ਅੱਜ ਬੀਬੀਆਂ ਦਾ ਵਿਸ਼ਾਲ ਵੱਡਾ ਇਕੱਠ ਹੋਣਾ ਤੇ ਆਪਾਂ ਟਰੈਕਟਰ ਲਾ ਕੇ ਇੱਥੇ ਕਿਰਾਇਆ ਫੇਰ ਕੇ ਜਿਹੜੀ ਆ ਵੱਡੀ ਜਿਹੜੀ ਤਿਆਰੀ ਕਰ ਰਹੇ ਹਾਂ। ਇਹ ਤੋਂ ਪਤਾ ਲੱਗਦਾ ਵੀ ਸਾਡਾ ਇਕੱਠ ਵੱਡਾ ਹੋਊਗਾ। ਤੋ ਟਰੈਕਟਰ ਲਾ ਕੇ ਇੱਥੇ ਨਾ ਕਿਰਾਇਆ ਚੱਲ ਰਿਹਾ ਦੇਖੋ, ਤੇ ਅਸੀਂ ਜਿੱਥੇ ਪਾਣੀ ਵਗੈਰਾ ਹੈਗਾ ਉੱਥੇ ਵਧੀਆ ਕਰ ਰਹੇ ਹਾਂ ਔਰ ਪੂਰੀ ਤਰ੍ਹਾਂ ਜਿਹੜਾ ਵਾ ਇਹ ਪ੍ਰਬੰਧ ਕਰ ਰਹੇ ਹਾਂ ਵੀ ਵੱਡਾ ਵਿਸ਼ਾਲ ਇਕੱਠ ਕਿਵੇਂ ਬੀਬੀਆਂ ਨੂੰ ਬਹਾਲਣਾ ਹੈਗਾ। ਔਰ ਇਸ ਕਰਕੇ ਜਿਹੜਾ ਵਾ ਪੂਰਾ ਪ੍ਰਬੰਧ ਆਪਣੇ ਵਰਕਰ ਲੱਗੇ ਹੋਏ ਆ ਚੜ੍ਹਦੀ ਕਲਾ ਦੇ ਵਿੱਚ। ਆਹ ਵਾ ਦੇਖੋ ਤੁਸੀਂ, ਉਹ ਸਟੇਜ ਕਿੱਡੀ ਦੂਰ ਆ, ਪੂਰਾ ਪ੍ਰਬੰਧ ਕਰ ਰਹੇ ਹੈਗੇ ਇੱਥੇ ਪੂਰਾ। ਆਹ ਜਿਹੜਾ ਪੰਡਾਲ ਆ ਇਹ ਸਜਣਾ ਹੈਗਾ ਅੱਜ। ਔਰਤਾਂ ਦੇ ਜਥੇ ਜੀ ਸ਼ੰਭੂ ਬਾਰਡਰ ਤੇ ਵੱਡੀ ਗਿਣਤੀ 'ਚ ਪੁੱਜਦੇ ਹੋਏ ਜੀ। ਅੱਜ ਦਸਿਓ ਹਜ਼ਾਰ ਵੱਡਾ ਤੋਂ ਵੱਡਾ ਇਕੱਠ ਬਾਰਡਰਾਂ ਤੇ ਹੋਊਗਾ। ਅਸੀਂ ਉਹਦਾ ਥੀਮ ਰੱਖਾਂਗੇ ਵੀ ਇਸ ਅੰਦੋਲਨ ਨੂੰ ਜਿੱਤਣ ਵਾਸਤੇ ਔਰਤ ਦੀ ਭੂਮਿਕਾ ਕੀ ਹੋਵੇ। ਜੇ ਅੰਦੋਲਨ ਜਿੱਤਣਾ ਤਾਂ ਮਾਤਾਵਾਂ ਭੈਣਾਂ ਨੂੰ ਅੰਦੋਲਨ ਵਿੱਚ ਸ਼ਾਮਲ ਕਰਨਾ ਪੈਣਾ। ਅਸੀਂ ਇਹ ਅੰਦੋਲਨ ਦੀਆਂ ਮੰਗਾਂ ਮਨਵਾ ਸਕਦੇ ਹਾਂ। ਸਾਡਾ ਕਿਸਾਨਾਂ ਦਾ ਪਰਿਵਾਰ ਚੌਂਹਠ ਕਰੋੜ ਦੇਸ਼ ਵਿੱਚ ਆ, ਮਜ਼ਦੂਰ ਜੋੜ ਦਈਏ ਤਾਂ ਅੱਸੀ ਪਰਸੈਂਟ ਆ, ਪੌਣੇ ਦੋ ਕਰੋੜ ਅਸੀਂ ਪੰਜਾਬ 'ਚ ਬੈਠੇ ਆ। ਸਾਰੇ ਇਕੱਠੇ ਹੋ ਜਾਈਏ, ਪੱਕੀ ਗੱਲ ਹੈ ਵੀ ਜਿੱਤ ਸਾਡੀ ਹੋਊਗੀ। ਇਹ ਅੰਦੋਲਨ ਲੰਮਾ ਜਾਊਗਾ, ਲੰਮੇ ਅੰਦੋਲਨ ਵਾਸਤੇ ਤੁਹਾਨੂੰ ਤਿਆਰੀ ਕਰ ਲੈਣੀ ਚਾਹੀਦੀ ਆ। ਦਸ ਦੇ ਰੇਲ ਰੋਕੋ ਵਿੱਚ ਪੂਰੀ ਤਰ੍ਹਾਂ ਸਾਨੂੰ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ। ਦੇਵੀਦਾਸਪੁਰਾ ਅੰਮ੍ਰਿਤਸਰ ਦੇ ਵਿੱਚ ਮੈਂ ਖੁਦ ਸੰਬੋਧਨ ਕਰਨ ਜਾਊਂਗਾ, ਵੱਧ ਤੋਂ ਵੱਧ ਲੋਕਾਂ ਨੂੰ ਉੱਥੇ ਇਕੱਠੇ ਹੋਣ ਦਾ ਆਹਵਾਨ ਕਰਦਾ ਵਾਂ।